Sunanda Sharma ਦਾ ਇੱਕ ਵਿਵਾਦ ਕਾਫੀ ਦਿਨਾਂ ਤੋਂ ਚੱਲਦਾ ਪਿਆ। ਖਾਸ ਤੌਰ ਦੇ ਉੱਤੇ ਪ੍ਰੋਡਿਊਸਰ ਪਿੰਕੀ ਧਾਲੀਵਾਲ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਹੁਣ ਉੱਭਰਦੀਆਂ ਨਜ਼ਰ ਆਉਣ ਲੱਗੀਆਂ ਨੇ। FIR ਦੇ ਵਿੱਚ ਪਿੰਕੀ ਧਾਲੀਵਾਲ ਦੇ ਉੱਤੇ ਜਾਂ ਉਹਨਾਂ ਦੇ ਪਰਿਵਾਰ ਦੇ ਉੱਤੇ ਗੰਭੀਰ ਇਲਜ਼ਾਮ ਵੀ ਲਗਾਏ ਗਏ ਹੈ। ਰਿਪੋਰਟਸ ਦੇ ਮੁਤਾਬਕ ਸੁਨੰਦਾ ਸ਼ਰਮਾ ਨੇ ਜਿਹੜੀ FIR ਦਰਜ ਕਰਵਾਈ ਹੈ, ਜਾਂ ਫਿਰ ਇਹ ਕਹਿ ਦਈਏ ਕਿ ਜਿਸ FIR ਦੇ ਵਿੱਚ ਪਿੰਕੀ ਧਾਲੀਵਾਲ ਦੇ ਖਿਲਾਫ ਵੱਡੇ ਇਲਜ਼ਾਮ ਨੇ, ਜਿਸ ਆਧਾਰ ਦੇ ਉੱਤੇ ਪਿੰਕੀ ਧਾਲੀਵਾਲ ਦੇ ਖਿਲਾਫ ਐਕਸ਼ਨ ਹੋਇਆ, ਉਹਦੇ ਵਿੱਚ ਵਿਆਹ ਬਾਰੇ ਵੀ ਕੁਝ ਗੱਲ ਲਿਖੀ ਹੋਈ ਹੈ। ਰਿਪੋਰਟਸ ਦੱਸਦੀਆਂ ਨੇ ਕਿ ਇੱਕ ਵਿਆਹ ਮੈਂਸ਼ਨ ਕੀਤਾ ਗਿਆ FIR ਦੇ ਵਿੱਚ। ਹੁਣ ਸੁਨੰਦਾ ਸ਼ਰਮਾ ਦਾ ਕੀ ਇਹ ਵਿਆਹ ਸੀ ਔਰ ਇਹ ਸੁਨੰਦਾ ਸ਼ਰਮਾ ਦਾ ਜੇ ਵਿਆਹ ਸੀ ਤਾਂ ਕਿਸ ਦੇ ਨਾਲ ਸੀ, ਇਹ ਵੀ ਆਪਣੇ ਆਪ 'ਚ ਵੱਡਾ ਸਵਾਲ ਖੜਾ ਹੋ ਰਿਹਾ। ਇਹ ਮਾਮਲਾ ਕਾਫੀ ਵੱਡੇ ਪੱਧਰ ਤੇ ਐਸਕੇਲੇਟ ਹੋ ਚੁੱਕਿਆ, ਨਾ ਸਿਰਫ ਇਸ ਦੀ FIR ਦੇ ਵਿੱਚ ਮਿਲੇ ਤੱਥਾਂ ਦੇ ਆਧਾਰ ਦੇ ਉੱਤੇ, ਸਗੋਂ ਮੀਡੀਆ ਇੰਡਸਟਰੀ ਦੇ ਨਾਲ ਤਾਲੁਕ ਰੱਖਣ ਵਾਲੇ ਬਹੁਤ ਸਾਰੇ ਚਿਹਰੇ, ਸੈਲੀਬ੍ਰਿਟੀਜ਼ ਹੁਣ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਆਉਂਦੇ ਨਜ਼ਰ ਆ ਰਹੇ ਨੇ ਔਰ ਖਾਸ ਤੌਰ ਦੇ ਉੱਤੇ ਪ੍ਰੋਡਿਊਸਰਸ ਦੇ ਉੱਤੇ ਵੱਡੇ ਇਲਜ਼ਾਮ ਲਾ ਰਹੇ ਨੇ ਔਰ ਇੱਥੋਂ ਤੱਕ ਕਿ ਅੰਦਰਲੀਆਂ ਕਈ ਗੱਲਾਂ ਖੁੱਲ੍ਹਦੀਆਂ ਵੀ ਨਜ਼ਰ ਆ ਰਹੀਆਂ ਨੇ। ਰਿਪੋਰਟਸ ਮੁਤਾਬਕ ਇੱਥੋਂ ਤੱਕ ਵੀ ਇਲਜ਼ਾਮ ਲਗਾਇਆ ਗਿਆ ਕਿ ਕਈ ਸਾਲਾਂ ਤੋਂ ਉਹਨਾਂ ਤੋਂ ਜਬਰੀ ਸ਼ੋਜ਼ ਕਰਵਾਏ ਜਾ ਰਹੇ ਸੀ। ਇਲਜ਼ਾਮ ਇਹ ਵੀ ਹੈ ਕਿ ਉਹਨਾਂ ਸ਼ੋਜ਼ ਦੇ ਪੈਸੇ ਵੀ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ ਸੀ। ਇਲਜ਼ਾਮ ਇਹ ਵੀ ਲਗਾਇਆ ਗਿਆ ਰਿਪੋਰਟਸ ਦੇ ਮੁਤਾਬਕ ਕਿ ਜਿਹੜੇ ਸ਼ੋਜ਼ ਕਰਵਾਏ ਜਾਂਦੇ ਸੀ ਉਹਨਾਂ ਦੀਆਂ ਪੇਮੈਂਟਸ ਦੇ ਨਾਲ ਵੀ ਧੋਖਾਧੜੀ ਜਿਹੜੀ ਹੋਈ ਹੈ, ਪੇਮੈਂਟਸ ਵਿੱਚ ਵੀ ਧੋਖਾਧੜੀ ਕੀਤੀ ਗਈ ਹੈ। ਇਹ ਵੀ ਇਲਜ਼ਾਮ ਲਾਇਆ ਕਿ ਥਰਡ ਪਾਰਟੀ ਦੇ ਨਾਲ ਮਿਲ ਕੇ ਪੈਸੇ ਦਾ ਲੈਣ ਦੇਣ ਹੋਇਆ। ਇਹ ਵੱਡਾ ਇਲਜ਼ਾਮ ਲਗਾਇਆ ਗਿਆ, ਪਰ ਇਹਦੇ ਨਾਲ ਨਾਲ ਇੱਕ ਹੋਰ ਵੱਡਾ ਇਲਜ਼ਾਮ ਇਸ FIR ਦੇ ਵਿੱਚ ਲਾਇਆ ਗਿਆ। ਇਲਜ਼ਾਮ ਹੈ ਕਿ ਗੁਰਕਰਨ ਸਿੰਘ ਧਾਲੀਵਾਲ, ਜੋ ਕਿ ਪਿੰਕੀ ਧਾਲੀਵਾਲ ਦੇ ਬੇਟੇ ਦੱਸੇ ਜਾ ਰਹੇ ਨੇ, ਉਹਨਾਂ ਦੇ ਨਾਲ ਵਿਆਹ ਦਾ ਝੂਠਾ ਵਾਅਦਾ ਕੀਤਾ ਗਿਆ। ਆਪਣੇ ਆਪ 'ਚ ਇੱਕ ਬਹੁਤ ਵੱਡਾ ਇਲਜ਼ਾਮ ਔਰ ਇਸ FIR ਦੇ ਵਿੱਚ ਮੈਂਸ਼ਨ ਕੀਤਾ ਗਿਆ ਰਿਪੋਰਟਸ ਮੁਤਾਬਿਕ। ਔਰ ਇਸ ਦੇ ਨਾਲ ਨਾਲ ਸੁਨੰਦਾ ਸ਼ਰਮਾ ਦੇ ਵੱਲੋਂ ਲਿਖਤੀ ਤੌਰ ਦੇ ਉੱਤੇ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਸੀ, ਜਿਸ ਦੇ ਵਿੱਚ CM Bhagwant Mann ਦੇ ਅੱਗੇ ਸੁਨੰਦਾ ਸ਼ਰਮਾ ਅਪੀਲ ਕਰਦੇ ਨਜ਼ਰ ਆਏ ਸੀ। ਹੁਣ ਸੁਨੰਦਾ ਸ਼ਰਮਾ ਦੇ ਹੱਕ ਦੇ ਵਿੱਚ ਬਹੁਤ ਸਾਰੇ ਸੈਲੀਬ੍ਰਿਟੀਜ਼ ਵੀ ਉਮੜਦੇ ਨਜ਼ਰ ਆ ਰਹੇ ਆ, ਜਿਨ੍ਹਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਹਾਲ ਹੀ ਦੇ ਵਿੱਚ ਸਿਆਸਤ ਵਿੱਚ ਗਏ ਸੋਨੀਆ ਮਾਨ ਵੀ ਸ਼ਾਮਿਲ ਨੇ। ਸੋਨੀਆ ਮਾਨ ਨੇ ਸੁਨੰਦਾ ਸ਼ਰਮਾ ਦਾ ਪੱਖ ਪੂਰਿਆ ਔਰ ਇੱਥੋਂ ਤੱਕ ਕਿਹਾ ਕਿ ਸੁਨੰਦਾ ਸ਼ਰਮਾ ਇਸ ਸਾਰੇ ਵਿੱਚ ਇਕੱਲੇ ਨਹੀਂ। ਲਿਖਦੇ ਨੇ, ਸੁਨੰਦਾ ਤੂੰ ਇਕੱਲੀ ਨਹੀਂ, ਤੇਰੇ ਪ੍ਰਸ਼ੰਸਕ, ਤੇਰੇ ਲੋਕ, ਤੇਰਾ ਪੰਜਾਬ ਤੇਰੇ ਨਾਲ ਖੜ੍ਹਾ ਹੈ। ਅਸੀਂ ਤੇਰੀ ਹਿੰਮਤ ਦੀ ਸਰਾਹਨਾ ਕਰਦੇ ਹਾਂ ਅਤੇ ਤੇਰੇ ਲਈ ਅਤੇ ਉਹ ਕਲਾਕਾਰ ਲਈ ਇਨਸਾਫ ਦੀ ਮੰਗ ਕਰਦੇ ਹਾਂ। ਇਸ ਦੇ ਨਾਲ ਨਾਲ ਜਸਬੀਰ ਜੱਸੀ ਨੇ ਇੱਥੋਂ ਤੱਕ ਵੀ ਲਿਖਿਆ ਕਿ ਵੂਮਨਸ ਡੇ ਦੀ ਸੁਨੰਦਾ ਸ਼ਰਮਾ ਨੇ ਸਭ ਤੋਂ ਸਹੀ ਸ਼ੁਰੂਆਤ ਕੀਤੀ ਹੈ। ਹੋਰ ਵੀ ਚਿਹਰੇ ਨੇ ਜਿਵੇਂ ਕਿ ਕਾਕਾ ਜਾਂ ਸ਼੍ਰੀ ਬਰਾੜ, ਉਹ ਵੀ ਖੁੱਲ੍ਹ ਕੇ ਸਾਹਮਣੇ ਆਉਂਦੇ ਨਜ਼ਰ ਆਏ ਨੇ ਔਰ ਵੱਡੇ ਇਲਜ਼ਾਮ ਉਹਨਾਂ ਨੇ ਪਿੰਕੀ ਧਾਲੀਵਾਲ ਔਰ ਕਰਨ ਧਾਲੀਵਾਲ, ਜੋ ਸ਼ਾਇਦ ਗੁਰਕਰਨ ਧਾਲੀਵਾਲ ਨੇ, ਇੱਥੇ ਸਿੱਧੇ ਤੌਰ ਤੇ ਨਹੀਂ ਕਿਹਾ ਜਾ ਸਕਦਾ, ਪਰ ਤਾਂ ਵੀ ਜਿਸ ਤਰ੍ਹਾਂ ਦੀ ਪੋਸਟ ਸਾਂਝੀਆਂ ਕੀਤੀਆਂ ਜਾ ਰਹੀਆਂ ਉਸ ਮੁਤਾਬਕ ਇਹ ਲਿਖਿਆ ਨਜ਼ਰ ਆ ਰਿਹਾ। ਇਸ ਦੇ ਨਾਲ ਕੁਝ ਸੈਲੀਬ੍ਰਿਟੀਜ਼ ਸਾਹਮਣੇ ਵੀ ਆਏ ਨੇ, ਸ਼੍ਰੀ ਬਰਾੜ ਹੋ ਗਏ ਜਾਂ ਫਿਰ ਜਸਵੀਰ ਜੱਸੀ ਹੋ ਗਏ, ਉਹਨਾਂ ਨੇ ਵੀਡੀਓ ਬਣਾ ਕੇ ਵੀ ਆਪਣਾ ਬਿਆਨ, ਆਪਣਾ ਵਰਜ਼ਨ ਸਾਂਝਾ ਕੀਤਾ। ਆਓ ਸੁਣਦੇ ਹਾਂ ਇਹ ਸਾਰੇ ਸੈਲੀਬ੍ਰਿਟੀਜ਼ ਕੀ ਬੋਲੇ ਨੇ।
ਸੁਨੰਦਾ ਸ਼ਰਮਾ ਨੇ ਕੀਤੀ ਹੈ, ਆਪਣੇ ਹੱਕਾਂ ਵਾਸਤੇ, ਆਪਣੇ ਅਧਿਕਾਰਾਂ ਵਾਸਤੇ ਖੜੇ ਹੋਣਾ, ਆਪਣੇ ਬਾਰੇ ਗੱਲ ਕਰਨੀ, ਆਪਣੇ ਜੋ ਤੁਸੀਂ ਕੰਮ ਕੀਤੇ ਹੋਏ ਹੈ ਉਹਦੇ ਬਾਰੇ ਗੱਲ ਕਰਨੀ, ਉਹਦੇ ਉੱਤੇ ਦਾਅਵਾ ਪੇਸ਼ ਕਰਨਾ, ਇਹ ਸਭ ਤੋਂ ਵੱਡੀ ਮੇਰੇ ਖਿਆਲ ਦੇ ਵਿੱਚ ਸ਼ੁਰੂਆਤ ਹੈ ਇੰਟਰਨੈਸ਼ਨਲ ਵੂਮਨਸ ਡੇ ਦੀ। ਤੇ ਇਦਾਂ ਹੀ ਸਾਰੇ ਲੋਕਾਂ ਨੂੰ ਆਪਣੇ ਹੱਕਾਂ ਵਾਸਤੇ, ਅਧਿਕਾਰਾਂ ਵਾਸਤੇ ਖੜੇ ਹੋਣਾ ਚਾਹੀਦਾ ਤੇ ਡਟ ਕੇ ਖੜੇ ਹੋਣਾ ਚਾਹੀਦਾ ਤੇ ਇੱਕ ਦੂਸਰੇ ਦੀ ਸਪੋਰਟ ਕਰਨੀ ਚਾਹੀਦੀ ਹੈ, ਤਾਂ ਹੀ ਸਹੀ ਜਿਹੜਾ ਇੰਟਰਨੈਸ਼ਨਲ ਵੂਮਨ ਡੇ ਹੈ ਉਹ ਮਨਾਇਆ ਜਾ ਸਕਦਾ।